ਰਹੇ ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜ਼ਿਲ੍ਹੇ ਦੀ। ਜ਼ਿਲ੍ਹੇ ਦੇ ਮਾਨਯੋਗ ਡੀਸੀ ਸਾਹਿਬਾਨ ਆਈਏਐਸ ਅਫਸਰ ਅੰਕੁਰਜੀਤ ਸਿੰਘ ਜੀ ਨੇ ਅਹੁਦਾ ਸੰਭਾਲਿਆ। ਸਿੱਧੀਆਂ ਤਸਵੀਰਾਂ, ਸਿੱਧੀਆਂ ਮੁਲਾਕਾਤਾਂ ਕਰਵਾਵਾਂਗੇ ਕਿ ਜ਼ਿਲ੍ਹੇ ਦੇ ਅੰਦਰ ਉਹ ਅਹੁਦਾ ਸੰਭਾਲਣ ਦੇ ਸਾਰ ਹੀ ਕਿਹਨਾਂ ਚੀਜ਼ਾਂ ਦੇ ਉੱਪਰ ਜ਼ਿਆਦਾ ਕੰਮ ਕਰਨ ਦੇ ਲਈ, ਪਹਿਲ ਦੇ ਆਧਾਰ ਤੇ ਕੰਮ ਕਰਨ ਦੇ ਲਈ ਕਿਹਨਾਂ ਕੰਮਾਂ ਨੂੰ ਅੱਗੇ ਲੈ ਕੇ ਜਾਣ ਦੀ ਗੱਲ ਕਰਦੇ ਨੇ। ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। NAWANSHAHR ਦੇ ਡੀਸੀ ਸਾਹਿਬਾਨ ਦਾ ਏਡੀਸੀ ਸਾਹਿਬਾਨ ਜੀ ਦੇ ਵੱਲੋਂ, ਐਸਡੀਐਮ ਸਾਹਿਬਾਨ ਦੇ ਵੱਲੋਂ ਬੁੱਕਾ ਦੇ ਕੇ ਸਵਾਗਤ ਕੀਤਾ ਜਾ ਰਿਹਾ। ਤਸਵੀਰਾਂ ਸਾਂਝੀਆਂ ਕਰਦੇ ਹਾਂ NAWANSHAHR ਦੀਆਂ। ਏਡੀਸੀ ਵਿਕਾਸ ਜੀ ਦੇ ਨਾਲ ਗੱਲਬਾਤ ਕਰਦੇ ਹੋਏ।
ਸਲਾਮੇ। ਬਾਜ਼ੂ। ਰਾਤ ਆਪਕੇ नुस्खे में आजा चिन्हा।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਕੱਲ੍ਹ ਪੰਜਾਬ ਸਰਕਾਰ ਦੁਆਰਾ ਕੁਝ ਨਵੀਂ ਬਦਲੀਆਂ ਕੀਤੀਆਂ ਗਈਆਂ ਨੇ, ਕੁਝ ਆਫੀਸਰਸ ਨੂੰ ਨਵੇਂ ਅਹੁਦਿਆਂ ਤੇ ਦਿੱਤਾ ਗਿਆ ਹੈਗਾ, ਉਹਨਾਂ ਨੂੰ ਨਵੀਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਹੈਗੀਆਂ ਨੇ। ਇਸੇ ਲੜੀ ਦੇ ਵਿੱਚ ਮੈਂ ਜੋ ਕਿ ਹੁਣ ਤੱਕ CAJDA ਦੇ ਵਿੱਚ ਪੋਸਟਡ ਸੀਗੇ ਬਤੌਰ, ਹੁਣ ਮੈਨੂੰ ਜਿਹੜੀ ਨਵੀਂ ਜ਼ਿੰਮੇਵਾਰੀ ਦਿੱਤੀ ਗਈ ਹੈਗੀ ਹੈ ਐਜ਼ ਡਿਪਟੀ ਕਮਿਸ਼ਨਰ ਸ਼ਹੀਦ ਭਗਤ ਸਿੰਘ ਨਗਰ NAWANSHAHR, ਉਹਦੀ ਜ਼ਿੰਮੇਵਾਰੀ ਦਿੱਤੀ ਗਈ ਹੈਗੀ ਹੈ ਤੇ ਅੱਜ ਮੈਂ ਇੱਥੇ ਆ ਕੇ ਜੁਆਇਨ ਕੀਤਾ।
ਤੁਸੀਂ ਕਿਹੜੇ ਬੈਚ ਦੇ ਸਰ? ਤੁਸੀਂ ਕੁਝ ਦੱਸੋ ਆਪਣੇ ਬਾਰੇ।
ਮੇਰਾ ਜੀ IAS ਦਾ ਬੈਚ 2018 ਹੈਗਾ ਤੇ ਇਸ ਤੋਂ ਪਹਿਲਾਂ ਜਿਹੜੀ ਮੇਰੀ ਪੋਸਟਿੰਗਸ ਰਹੀਆਂ ਹੈਗੀਆਂ ਨੇ, ਟ੍ਰੇਨਿੰਗ ਮੇਰੀ ਅੰਮ੍ਰਿਤਸਰ ਦੇ ਵਿੱਚ ਹੋਈ ਸੀਗੀ। ਉਸ ਤੋਂ ਬਾਅਦ ਮੇਰੀ ਐਸਡੀਐਮਸ਼ਿਪ ਪਟਿਆਲਾ ਜ਼ਿਲ੍ਹਾ ਦੇ ਵਿੱਚ ਹੋਈ ਹੈਗੀ, ਉੱਥੇ ਦੂਧਨ ਸਾਧਨ ਤੇ ਪਾਤੜਾਂ ਦੋ ਸਬ ਡਿਵੀਜ਼ਨਸ ਹੈਗੀਆਂ ਨੇ ਜਿੱਥੇ ਮੈਂ ਬਤੌਰ ਐਸਡੀਐਮ ਕੰਮ ਕੀਤਾ। ਉਸ ਤੋਂ ਬਾਅਦ ਮੇਰੀ ਐਡੀਸ਼ਨਲ ਡਿਪਟੀ ਕਮਿਸ਼ਨਰਸ਼ਿਪ ਜਿਹੜੀ ਹੈਗੀ ਹੈ ADC general, I was in Pathankot. ਨਾਲ ਹੀ ਮੇਰੇ ਕੋਲ ਕੁਝ ਸਮੇਂ ਵਾਸਤੇ ਉੱਥੇ ਕਮਿਸ਼ਨਰ ਕਾਰਪੋਰੇਸ਼ਨ ਪਠਾਨਕੋਟ ਦਾ ਵੀ ਚਾਰਜ ਸੀਗਾ। ਉਸ ਤੋਂ ਬਾਅਦ ਜਿਹੜੀ ਮੇਰੀ ਅਗਲੀ ਪੋਸਟਿੰਗ ਹੋਈ ਸੀਗੀ, ਉਹ ਹੋਈ ਸੀਗੀ ਬਤੌਰ ਚੀਫ ਐਡਮਿਨਿਸਟ੍ਰੇਟਰ ਜਲੰਧਰ ਡਿਵੈਲਪਮੈਂਟ ਅਥਾਰਟੀ ਤੇ ਨਾਲ ਹੀ ਮੇਰੇ ਕੋਲ ਜ਼ਿੰਮੇਵਾਰੀ ਸੀਗੀ ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ ਦੀ।
ਸਰ, NAWANSHAHR ਬਹੁਤ ਸਾਰੀ ਸਮੱਸਿਆਏਂ ਨੇ, ਤਾਂ ਤੁਸੀਂ ਫਸਟ ਟਾਈਮ ਆਏ ਹੋ, ਤੁਸੀਂ ਕਿਸ ਤਰ੍ਹਾਂ ਉਹ ਸਾਰਾ ਨਿਭਾਓਗੇ?
ਜੀ। ਦੇਖੋ ਜੀ, ਸਮੱਸਿਆਵਾਂ ਹਰ ਜਗ੍ਹਾ ਤੇ ਹੁੰਦੀਆਂ ਨੇ, ਹਰ ਇੱਕ ਥਾਂ ਦੀਆਂ ਕੁਝ ਖੂਬੀਆਂ ਹੁੰਦੀਆਂ ਹੈਗੀਆਂ ਨੇ, ਕੁਝ ਉੱਥੇ ਸਮੱਸਿਆਵਾਂ ਹੁੰਦੀਆਂ ਹੈਗੀਆਂ ਨੇ। ਸੋ ਦੋਵਾਂ ਨੂੰ ਸਮਝਦੇ ਹੋਏ ਜੋ ਮੇਰੇ ਕੋਲ ਇੱਥੇ ਮੇਰੀ ਟੀਮ ਹੈਗੀ ਹੈ, ਮੇਰੇ ADC ਸਾਹਿਬ ਹੈਗੇ ਨੇ, ਮੇਰੇ GA ਦਾ ਸਟਾਫ ਹੈਗਾ ਹੈ, ਉਸ ਤੋਂ ਇਲਾਵਾ ਮੇਰੇ SDMs ਹੈਗੇ ਨੇ। ਜੇ ਮੈਂ ਗੱਲ ਕਰਾਂ ਪੁਲਿਸ ਪ੍ਰਸ਼ਾਸਨ ਵਾਲੇ ਪਾਸੇ ਸਾਡੇ ਕੋਲ SSP ਸਾਹਿਬ ਹੈਗੇ ਨੇ, ਜੁਡੀਸ਼ਰੀ ਵਾਲੇ ਪਾਸੇ ਸਾਡੇ ਕੋਲ ਸੈਸ਼ਨ ਜੱਜ ਸਾਹਿਬ ਦਾ ਸਹਿਯੋਗ ਹੈਗਾ। ਅਸੀਂ ਸਾਰੇ ਰਲ ਮਿਲ ਕੇ ਇੱਕ ਟੀਮ ਵਾਂਗੂ ਕੰਮ ਕਰਾਂਗੇ ਤੇ ਜੋ ਵੀ ਸਮੱਸਿਆਵਾਂ ਹੋਣਗੀਆਂ ਉਹਨਾਂ ਦੇ ਵਿੱਚ ਲੋਕਾਂ ਨੂੰ ਨਾਲ ਲੈ ਕੇ ਤੇ ਉਹਨਾਂ ਦੇ ਹਿਸਾਬ ਨਾਲ ਉਹਦੇ ਹੱਲ ਕਰਾਂਗੇ।
ਇੱਕ ਸਰ, ਮਾਈਨਿੰਗ ਦਾ ਸਰ, ਅਵੈਧ ਮਾਈਨਿੰਗ ਦਾ ਬਹੁਤ ਸਰ NAWANSHAHR 'ਚ ਹੈਗਾ।
ਓਕੇ ਜੀ।
ਤਾਂ इसके लिए ਸਰ ਆਪਣੀ ਕਈ ਆਏ ਅਧਿਕਾਰੀ ਕੋਸ਼ਿਸ਼ ਕਰ ਰਹੇ ਨੇ ਕਿ ਤੁਸੀਂ ਸਰ उसके लिए ਕੀ ਹੋਏਗਾ ਸਰ ਆਪਣਾ?
ਦੇਖੋ ਜੀ, ਮਾਈਨਿੰਗ ਦੇ ਜਿਹੜੇ ਮਸਲੇ ਹੈਗੇ ਨੇ, ਹੁਣ ਅਸੀਂ ਇੱਥੇ ਮੈਂ ਜੁਆਇਨ ਕੀਤਾ ਹੈਗਾ, ਸੋ ਮੈਂ ਆਪਣੀ ਫੀਲਡ ਸਟਾਫ ਤੋਂ ਵੀ ਇਹਦੇ ਬਾਰੇ ਇਨਪੁਟ ਲਵਾਂਗਾ। ਮੈਂ ਚਾਹਾਂਗਾ ਕਿ ਮੀਡੀਆ ਵੀ ਮੈਨੂੰ ਇਹਦੇ ਵਿੱਚ ਅਸਿਸਟ ਕਰੇ, ਹੈਲਪ ਕਰੇ, ਕਿਉਂਕਿ ਮੀਡੀਆ ਹਰ ਵੇਲੇ ਗਰਾਊਂਡ ਤੇ ਹੁੰਦਾ ਹੈਗਾ, ਉਹਨਾਂ ਕੋਲ ਫਸਟ ਹੈਂਡ ਇਨਫੋਰਮੇਸ਼ਨ ਹੁੰਦੀ ਹੈਗੀ ਹੈ ਜੋ ਸ਼ਾਇਦ ਕਈ ਵਾਰੀ ਦਫ਼ਤਰਾਂ ਦੇ ਵਿੱਚ ਬੈਠੇ ਆਫੀਸਰਸ ਕੋਲ ਵੀ ਨਹੀਂ ਹੁੰਦੀ ਹੈਗੀ, ਕਰਮਚਾਰੀਆਂ ਕੋਲ ਵੀ ਨਹੀਂ ਹੁੰਦੀ ਹੈਗੀ।
ਸਰ, ਨਸ਼ੇ ਦੇ ਬਾਰੇ ਕੀ ਹੋਏਗਾ
ਤੋ
ਇੱਕ ਮਿੰਟ ਯਾਰ, ਇੱਕ ਮਿੰਟ ਬੋਲੇ ਸਰ।
ਮੇਨ ਮਸਲਾ ਨਸ਼ੇ ਦਾ?
ਨਸ਼ੇ ਦਾ ਜੀ ਸਾਨੂੰ ਪਤਾ ਹੈਗਾ ਕਿ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰਨ ਦੇ ਲਈ ਅਸੀਂ ਇੱਕ ਮੁਹਿੰਮ ਚਲਾ ਰਹੇ ਹੈਗੇ ਹਾਂ ਬੜੇ ਵੱਡੇ ਪੱਧਰ ਤੇ। ਪਿਛਲੇ ਕੁਝ ਦਿਨਾਂ ਦੇ ਵਿੱਚ ਜੋ ਹੈਗੀ ਹੈ ਇਹਦੇ ਵਿੱਚ ਕਵਾਇਦ ਵੀ ਸ਼ੁਰੂ ਹੋਈ ਹੈਗੀ ਹੈ। ਅੱਜ ਵੀ ਤੁਸੀਂ ਮੀਡੀਆ 'ਚ ਦੇਖ ਰਹੇ ਹੋਵੋਗੇ, NEWS 'ਚ ਦੇਖ ਰਹੇ ਹੋਵੋਗੇ ਕਿ ਕਾਫੀ ਸਾਰੇ ਇਹੋ ਜਿਹੇ ਐਕਸ਼ਨ ਲਿੱਤੇ ਜਾ ਰਹੇ ਹੈਗੇ ਨੇ। ਸੋ ਉਹਨਾਂ ਲੜੀਆਂ ਦੇ ਵਿੱਚ ਹੀ ਅਸੀਂ ਵੀ ਤਿੰਨ ਜਿਹੜੀ ਧਾਰੀ ਆਪਣੀ ਸਟ੍ਰੈਟਜੀ ਹੈਗੀ ਹੈ ਕਿ ਆਪਾਂ ਐਨਫੋਰਸਮੈਂਟ ਕਰੀਏ ਤਾਂ ਕਿ ਨਸ਼ਾ ਵਿਕੇ ਨਾ, ਡੀ ਐਡਿਕਸ਼ਨ ਕਰੀਏ ਤਾਂ ਕਿ ਜਿਹੜੇ ਨਸ਼ਾ ਗ੍ਰਸਤ ਹੋ ਚੁੱਕੇ ਹੈਗੇ ਨੇ ਉਹ ਵਾਪਸ ਸਹੀ ਰਾਹ ਤੇ ਕਿਵੇਂ ਆਉਣ, ਤੇ ਪ੍ਰੀਵੈਂਸ਼ਨ ਜੋ ਸਭ ਤੋਂ ਜ਼ਰੂਰੀ ਹੈਗਾ ਤਾਂ ਕਿ ਆਪਣੀ ਨਵੀਂ ਨਸਲ ਜੋ ਅਜੇ ਤੱਕ ਇਸ ਰੋਗ ਤੋਂ ਅਛੂਤ ਹੈਗੇ ਨੇ ਉਹਨਾਂ ਨੂੰ ਇਸ ਤੋਂ ਅਸੀਂ ਦੂਰ ਹੀ ਰੱਖੀਏ ਤੇ ਉਹਨਾਂ ਨੂੰ ਤੰਦਰੁਸਤੀ ਵਾਲੇ ਪਾਸੇ ਲੈ ਕੇ ਜਾਈਏ, ਵਿੱਦਿਆ ਵਾਲੇ ਪਾਸੇ ਲੈ ਕੇ ਜਾਈਏ ਤੇ ਖੇਡਾਂ ਵਾਲੇ ਪਾਸੇ ਲੈ ਕੇ ਜਾਈਏ।
ਰਾਈਟ।
ਠੀਕ ਹੈ।
ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। JAGTAR SINGH JABBOWAL ਦੇ ਨਾਲ 94650 13313 ਤੇ ਕਰੋ ਸੰਪਰਕ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।